ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਆ ਅਸੀਂ ਦਰ ਦੀ ਧੂੜ ਮਿੱਟੀ ਆ ਹਨਾ ਇਹਨਾਂ ਕਹਿ ਕੇ ਕੋ ਫਲਾਣਾ ਆਰਟਿਸਟ ਆਇਆ ਜੀ ਇਸ ਦਰ ਦੇ ਉੱਤੇ ਅੱਜ ਵਾਈ ਗੁਰੂ ਦੇ ਗੁਰੂ ਦੀ ਨਗਰੀ ਆਏ ਜੀ ਸ੍ਰੀ ਹਰਿਮੰਦਰ ਸਾਹਿਬ ਸਾਡੀ ਫਿਲਮ ਆਉਣੀ ਆ 8 ਮਾਰਚ ਨੂੰ ਬਲੈਕਆਟੂ ਵਿਵੇਕ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ ਲੱਕੀ ਧਾਲੀਆਲ ਜਬਜੀ ਖੈਰਾ ਜੀ ਉਹ ਅੰਦਰ ਸੇਵਾ ਕਰ ਰਹੇ ਨੇ ਸੋ ਸਾਡੀ ਸਾਰੀ ਟੀਮ ਆਈ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਹਾਂ ਇੱਥੋਂ ਵੈਗਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਹਾਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਹੈ ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ ਅੱਜ ਅਸੀਂ ਜੋ ਵੀ ਹਾਂ ਜਿੱਥੇ ਵੀ ਹਾਂ ਜਦ ਅਸੀਂ ਫਿਲਮਾਂ ਕਰ ਰਹੇ ਹਾਂ ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐ ਲੱਗਦਾ ਜਦ ਤੱਕ ਅਸੀਂ ਦਰਤੇ ਨਹੀਂ ਆਉਂਦੇ ਅਸੀਂ ਅਧੂਰੇ ਆ ਸਾਡਾ ਕੰਮ ਸੰਪੂਰਨ ਨਹੀਂ ਹੁੰਦਾ ਸਰਾਂ ਦੀ ਫਿਲਮ ਫਿਲਮ ਬਹੁਤ ਵਧੀਆ ਜੀ ਇਹ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ ਜ਼ਮੀਰਾਂ ਵਾਲੇ ਲੋਕ ਸੀ ਵੰਡ ਤੋਂ ਬਾਅਦ ਜਦੋਂ ਇੱਧਰ ਆਏ ਤਾਂ ਬਲੈਕ ਹੀ ਬਣੇ ਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ ਤੇ ਸੀ ਫਿਲਮ ਬਣਾਈ ਹੈ ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ ਬਾਲੀਵੁੱਡ ਦੇ ਬਰਾਬਰ ਜਾ ਕੇ ਚਲਾ ਗਿਆ ਅਸੀਂ ਇਸ ਪੱਧਰ ਦੀ ਫਿਲਮ ਬਣਾਈ ਹੈ ਇੰਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਹੈ ਆਓ ਜੀ ਤੇ ਪੂਰੀ ਟੀਮ ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਂਟ ਤੋਂ ਬਾਲੀਵੁੱਡ ਤੋਂ ਲਿਆਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ ਔਰ ਟ੍ਰੇਲਰ ਨੂੰ YouTube ਦੇ ਉੱਤੇ ਟ੍ਰੇਲਰ ਆਇਆ ਉਹਨੂੰ ਬਹੁਤ ਰਿਸਪੌਂਸ ਮਿਲਿਆ ਔਰ ਮਿਊਜ਼ਿਕ ਨੂੰ ਬਹੁਤ ਰਿਸਪੌਂਸ ਮਿਲ ਰਿਹਾ ਹੁਣ ਇਸ ਗੁਰੂ ਦੇ ਦਰ ਤੋਂ ਵਾਇਕ੍ਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਕਿ ਦੇਵ ਖਰੋੜ ਦੇ ਜਪਜੀ ਖੇਹਰਾ ਆਏ ਹਰਮੰਦਰ ਸਾਹਿਬ ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਆ ਅਸੀਂ ਦਰ ਦੀ ਧੂੜ ਮਿੱਟੀ ਆ ਹਨਾ ਸੋ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਆ ਐਦਾਂ ਐਦਾਂ ਕਿਹਾ ਕਰੋ ਇਹ ਨਾ ਕਿਹਾ ਕਰੋ ਫਲਾਣਾ ਆਰਟ ਤਾ ਵੀ ਇਹ ਦਰ ਤੋਂ ਵੱਡਾ ਕੁਝ ਨਹੀਂ ਹੈਗਾ ਸਭ ਤੋਂ ਵੱਡਾ ਇਹ ਦਾਰ ਹੈ ਹਨਾ ਅਸੀਂ ਚਰਨਾ ਦੀ ਢੂਡ ਮਿੱਟੀਆਂ ਸਾਰੇ ਜਣਿਆਂ ਨੂੰ ਇਹੀ ਬੇਨਤੀ ਹੈ ਕਿ ਜਾ ਕੇ ਜ਼ਰੂਰ ਫਿਲਮ ਦੇਖਿਓ ਪੰਜਾਬੀ ਸਿਨੇਮਾ ਨੂੰ ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ ਔਰ ਅੱਜ ਅਸੀਂ ਆਏ ਆਏ ਅਸ਼ੀਰਵਾਦ ਲੈਂਡ ਤੇ ਤੁਹਾਡੀਆਂ ਦੁਆਵਾਂ ਸਦਕਾ ਫਿਲਮ ਜੜੀਓ ਬਣ ਚੁੱਕੀ ਹੋਈ ਆ ਔਰ ਬਾਕੀ ਹੁਣ ਬਾਬਾ ਜੀ ਦੀ ਮਿਹਰ ਆ ਜੀ ਜ਼ਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਥੈਂਕ ਯੂ ਮੇਰਾ ਰੋਲ ਜੀ ਨਿੰਮੋ ਨਾਮ ਦੀ ਕੁੜੀ ਆ ਉਹਦਾ ਕਿਰਦਾਰ ਪਲੇ ਕਰ ਰਹੀ ਹਾਂ ਮੈਂ ਪੋਲਿਟਿਸ਼ੀਅਨ ਵੀ ਦਿਖਾਇਆ ਵਿੱਚ ਗਰੀਬ ਕੁੜੀ ਅਮੀਰ ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਮੈਨੂੰ ਕਿਰਦਾਰ ਮਿਲਿਆ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਇਹ ਰਾਜਸਥਾਨ ਚ ਹੋਈ ਹੈ ਜੀ ਪੰਜਾਬ ਚ ਹੋਈ ਹੈ ਜੀ ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਆ ਅਸੀਂ ਦਰ ਦੀ ਧੂਲ ਮਿੱਟੀ ਆ ਹਨਾ ਇਹਨਾਂ ਕਿਆ ਕਰੂ ਫਲਾਣਾ ਆਰਟਿਸਟ ਆਇਆ ਜੀ ਇਸ ਦਰ ਦੇ ਉੱਤੇ ਅੱਜ ਵਾਹਿਗੁਰੂ ਦੇ ਗੁਰੂ ਦੀ ਨਗਰੀ ਆਏ ਜੀ ਸ੍ਰੀ ਹਰਮੰਦਰ ਸਾਹਿਬ ਸਾਡੀ ਫਿਲਮ ਆਉਣੀ ਆ 8 ਮਾਰਚ ਨੂੰ ਬਲੈਕਆਟੂ ਵਿਵੇਕ ਕੌਰ ਜੀ ਸਾਹਿਬ ਪ੍ਰੋਡਿਊਸਰ ਸਾਹਿਬ ਲक्की ਧਾਲੀਆਲ ਜਬਜੀ ਖੈਰਾ ਜੀ ਉਹ ਅੰਦਰ ਸੇਵਾ ਕਰ ਰਹੇ ਨੇ ਸੋ ਸਾਡੀ ਸਾਰੀ ਟੀਮ ਆਈ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਆਂ ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਆਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਆ ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ ਅੱਜ ਅਸੀਂ ਜੋ ਵੀ ਹਾਂ ਜਿੱਥੇ ਵੀ ਹਾਂ ਜਦ ਅਸੀਂ ਫਿਲਮਾਂ ਕਰ ਰਹੇ ਹਾਂ ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ ਸ਼ਾਂਤੀ ਮਿਲਦੀ ਹੈ ਔਰ ਸਾਨੂੰ ਇਹ ਲੱਗਦਾ ਜਦ ਤੱਕ ਅਸੀਂ ਦਰਤੇ ਨਹੀਂ ਆਉਂਦੇ ਅਸੀਂ ਅਧੂਰੇ ਆ ਸਾਡਾ ਕੰਮ ਸੰਪੂਰਨ ਨਹੀਂ ਹੁੰਦਾ ਇਸ ਤਰ੍ਹਾਂ ਦੀ ਫਿਲਮ ਫਿਲਮ ਬਹੁਤ ਵਧੀਆ ਜੀ ਇਹ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ ਜ਼ਮੀਰਾਂ ਵਾਲੇ ਲੋਕ ਸੀ ਵੰਡ ਤੋਂ ਬਾਅਦ ਜਦੋਂ ਇੱਧਰ ਆਏ ਤਾਂ ਬਲੈਕੀਏ ਬਣੇ ਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ ਤੇ ਸੀ ਫਿਲਮ ਬਣਾਈ ਹੈ ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ ਬਾਲੀਵੁੱਡ ਦੇ ਬਰਾਬਰ ਜਾ ਕੇ ਚਲਾ ਗਿਆ ਅਸੀਂ ਇਸ ਪੱਧਰ ਦੀ ਫਿਲਮ ਬਣਾਈ ਹੈ ਇੰਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਹੈ ਆਓ ਜੀ ਤੇ ਪੂਰੀ ਟੀਮ ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਥ ਤੋਂ ਬਾਲੀਵੁੱਡ ਤੋਂ ਲਈਆਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ ਔਰ ਟ੍ਰੇਲਰ ਨੂੰ ਔਰ YouTube ਦੇ ਉੱਤੇ ਟ੍ਰੇਲਰ ਆਇਆ ਉਹਨੂੰ ਬਹੁਤ ਰਿਸਪਾਂਸ ਮਿਲੇ ਆ ਔਰ ਮਿਊਜ਼ਿਕ ਨੂੰ ਬਹੁਤ ਰਿਸਪਾਂਸ ਮਿਲ ਰਿਹਾ ਹੁਣ ਇਸ ਗੁਰੂ ਦੇ ਦਰ ਤੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਕਿ ਦੇਵ ਖਰੋੜ ਦੇ ਜਪਜੀ ਖੇਰਾ ਆਏ ਹਰਮੰਦਰ ਸਾਹਿਬ ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਆ ਅਸੀਂ ਦਰ ਦੀ ਧੂੜ ਮਿੱਟੀ ਆ ਹਨਾ ਸੋ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਆ ਇਦਾਂ ਇਦਾਂ ਕਿਹਾ ਕਰੋ ਇਹ ਨਾ ਕਿਹਾ ਕਰੋ ਫਲਾਣਾ ਆਰਟਿਸਟ ਆਇਆ ਜੀ ਇਸ ਦਰ ਦੇ ਉੱਤੇ ਤਾਂ ਵੀ ਇਹ ਦਰ ਤੋਂ ਵੱਡਾ ਕੁਝ ਨਹੀਂ ਹੈਗਾ ਸਭ ਤੋਂ ਵੱਡਾ ਇਹ ਦਰ ਹੈ ਅਣਾ ਅਸੀਂ ਚਰਨਾ ਦੀ ਢੂਡ ਮਿੱਟੀਆਂ ਤੇ ਸਾਰੇ ਜਣਿਆਂ ਨੂੰ ਇਹੀ ਬੇਨਤੀ ਹੈ ਕਿ ਜਾ ਕੇ ਜ਼ਰੂਰ ਫਿਲਮ ਦੇਖਿਓ ਪੰਜਾਬੀ ਸਿਨੇਮਾ ਨੂੰ ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ ਔਰ ਅੱਜ ਅਸੀਂ ਆਏ ਆਏ ਅਸ਼ੀਰਵਾਦ ਲੈਂਡ ਤੇ ਤੁਹਾਡੀਆਂ ਦੁਆਵਾਂ ਸਦਕਾ ਫਿਲਮ ਜੜੀਓ ਬਣ ਚੁੱਕੀ ਹੋਈ ਆ ਔਰ ਬਾਕੀ ਹੁਣ ਬਾਬਾ ਜੀ ਦੀ ਮਿਹਰ ਆ ਜੀ ਜ਼ਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ थैंक यू तादा मेरा रोल जी निमो नाम दी ਕੁੜੀਆ ਉਹਦਾ ਕਿਰਦਾਰ ਪਲੇ ਕਰ ਰਹੀ ਹਾਂ ਮੈਂ ਪੋਲੀਟਿਸ਼ੀਅਨ ਵੀ ਦਿਖਾਇਆ ਵਿੱਚ ਗਰੀਬ ਕੁੜੀ ਅਮੀਰ ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਮੈਨੂੰ ਕਿਰਦਾਰ ਮਿਲਿਆ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਇਹ ਰਾਜਸਥਾਨ ਚ ਹੋਈ ਹੈ ਜੀ ਪੰਜਾਬ ਚ ਹੋਈ ਹੈ